ਇਹਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਅਸੀਂ ਚੁਰੰਜਾ ਨੰਬਰ ਐਫ ਆਈ ਆਰ ਦੇ ਵਿੱਚ ਕਰ ਰਹੇ ਹਾਂ, ਜਿਹੜੀ ਇਨਸੀਡੈਂਟ ਸਾਡੇ ਇੱਥੇ ਤੀਹ ਤਰੀਕ ਨੂੰ ਹੋਇਆ ਸੀਗਾ, ਕੋਰਟਯਾਰਡ ਮੈਰੀਅਟ ਹੋਟਲ ਹੈਗਾ ਮਜੀਠਾ ਰੋਡ, ਉਹਦੇ ਵਿੱਚ। ਅ, ਬੜਾ ਇਹਦੇ ਵਿੱਚ ਅਨਫੋਰਚੂਨੇਟ ਇਨਸੀਡੈਂਟ ਕਿ ਹਸਬੈਂਡ ਔਰ ਵਾਈਫ ਜਿਹੜੇ ਸੀਗੇ, ਫੰਕਸ਼ਨ ਕਰਕੇ, ਫੰਕਸ਼ਨ ਵੇਖ ਕੇ ਪੁਤਲੀ ਘਰ ਚੌਂਕ ਤੋਂ ਜਿਹੜਾ ਸੀਗਾ ਇੱਧਰ ਨੂੰ ਆ ਰਹੇ ਸੀਗੇ ਔਰ ਰਸਤੇ ਦੇ ਵਿੱਚ ਇਹ ਜਿਹੜੇ ਦੋਸ਼ੀ ਹੈਗੇ, ਇਹਨਾਂ ਨੂੰ ਸਕੂਟਰੀ ਮਾਰ ਕੇ ਡੇਗ ਕੇ, ਦਾਤਰ ਦਾ ਵਾਰ ਕਰਕੇ ਇਹਨਾਂ ਦੇ ਕੋਲੋਂ ਜਿਹੜੀਆਂ ਸੀਗੀਆਂ ਚੀਜ਼ਾਂ ਖੁ- ਅਹ ਲੁੱਟ ਖੋਹ ਕੀਤੀ ਸੀਗੀ। ਸੋ ਇਸ ਦੇ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਦੋ ਦੋਸ਼ੀ ਜਿਹੜੇ ਹੈਗੇ ਆ, ਸੰਨੀ ਅਹ ਪੁੱਤਰ ਲੱਖਾ ਸਿੰਘ ਤਰਨਤਾਰਨ ਦਾ, ਅਹ ਪੱਟੀ ਵਾਸੀ ਜ਼ਿਲ੍ਹਾ ਤਰਨਤਾਰਨ ਦਾ, ਔਰ ਜੋਸ਼ੀ ਸਿੰਘ ਜਿਹੜਾ ਤਰਸੇਮ ਸਿੰਘ ਜਿਹੜਾ ਹੈਗਾ ਪੱਟੀ ਜ਼ਿਲ੍ਹਾ ਤਰਨਤਾਰਨ ਦਾ, ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਵੈਪਨ ਹੈਗਾ, ਇੱਕ ਖਿਡੌਣਾ ਪਿਸਤੌਲ ਔਰ ਇਹਦੇ ਨਾਲ ਇੱਕ ਦਾਤਰ ਔਰ ਇਹਨਾਂ ਦੇ ਵਰਤੋਂ ਵਿੱਚ ਵਰਤੀ ਗਈ ਜਿਹੜੀ ਸਕੂਟਰੀ ਹੈ ਜਿਹੜੀ ਇਹ ਬਰਾਮਦ ਕਰ ਲਈ ਹੈ। ਬਾਕੀ ਦੇ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਵੀ ਜਿਹੜਾ ਹੈਗਾ ਜਲਦ ਜਿਹੜੀ ਹੈਗੀ ਹੈ ਗ੍ਰਿਫਤਾਰੀ ਕੀਤੀ ਜਾਏਗੀ।
ਪਹਿਲਾਂ।